ਸਖਤ ਹਦਾਇਤ ਹੈਗੀ ਆ ਵੀ ਇਹ ਕੰਮ ਛੱਡ ਦਿਓ ਔਰ ਮੇਨ ਆਪਣੇ ਮਿਹਨਤ ਵਾਲੇ ਪਾਸੇ ਆ ਜਾਓ। ਇਹ ਕਿਸੇ ਵੀ ਹਾਲਤ ਵਿੱਚ ਇਹ ਨਹੀਂ ਹੈਗਾ ਵੀ ਮਹੀਨਾ ਹੋ ਗਿਆ ਵੀ ਹੁਣ ਹਟ ਜਾਣਾ, ਇਹ ਕੰਟੀਨਿਊਸ ਚੱਲੂਗਾ ਔਰ ਜਿੰਨਾ ਚਿਰ ਉਹ ਤੌਬਾ ਨਹੀਂ ਕਰਦੇ, ਅਸੀਂ ਨਹੀਂ ਹਟਾਂਗੇ। ਜਿੰਨੇ ਵੀ ਇਹ ਸਪਲਾਇਰ ਹੈਗੇ ਆ, ਉਹਨਾਂ ਨੂੰ ਆਪਣਾ ਕੰਮ ਹੋਰ ਲੱਭ ਲੈਣਾ ਚਾਹੀਦਾ। ਇਹ ਕੰਮ ਬੰਦ ਉਹਨਾਂ ਨੂੰ ਕਰਨਾ ਪੈਣਾ ਤੇ ਕਰਨਾ ਪੈਣਾ।
ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਇਸ ਸਮੇਂ ਅਸੀਂ ਇੱਕ ਵਾਰ ਫਿਰ ਤੋਂ ਨਵਾਂਸ਼ਹਿਰ ਦੇ ਕਲਰਾ ਮਹੱਲੇ ਵਿਖੇ ਮੌਜੂਦ ਹਾਂ। ਗੜਸ਼ੰਕਰ ਰੋਡ ਤੇ ਇਹ kalra mohalla ਪੈਂਦਾ ਹੈ ਔਰ ਇੱਥੇ ਅੱਜ ਇੱਕ ਵਾਰ ਫਿਰ ਤੋਂ ਕੈਸ ਆਪਰੇਸ਼ਨ ਚੱਲ ਰਿਹਾ, ਸਰਚ ਅਭਿਆਨ ਚੱਲ ਰਿਹਾ। ਤੁਸੀਂ ਦੇਖੋ ਕਿ ਉਹੀ ਜਗ੍ਹਾ ਹੈ, ਨਸ਼ੇ ਦੇ ਤਸਕਰਾਂ ਦੇ, ਸੌਦਾਗਰਾਂ ਦੇ ਘਰ ਦੱਸੇ ਜਾ ਰਹੇ ਸਨ। ਆ ਤੁਸੀਂ ਦੇਖੋ, ਪੁਲਿਸ ਵੱਲੋਂ ਇੱਥੇ ਪੀਲਾ ਪੰਜਾ ਚਲਾਇਆ ਗਿਆ ਸੀ, ਪ੍ਰਸ਼ਾਸਨ ਵੱਲੋਂ ਪੀਲਾ ਪੰਜਾ ਚਲਾਇਆ ਗਿਆ ਸੀ, ਸਰਕਾਰ ਵੱਲੋਂ ਪੀਲਾ ਪੰਜਾ ਚਲਾਇਆ ਗਿਆ ਸੀਗਾ। ਔਰ ਫਿਰ ਇੱਕ ਤੋਂ ਬਾਅਦ, ਕਿਉਂਕਿ ਲੋਕਾਂ ਦੇ ਮਨ 'ਚ ਸਵਾਲ ਇਹ ਉੱਠਦੇ ਸੀਗੇ ਕਿ ਇੱਕ ਵਾਰ ਤਾਂ ਭੰਨ ਤੋੜ ਹੋ ਗਈ ਹੈ ਕਿ ਕੀ ਪੁਲਿਸ ਨੇ ਹੁਣ ਹੱਥ ਚੱਕ ਲਏ ਨੇ, ਕੀ ਪੁਲਿਸ ਨੇ ਹੁਣ ਜਿਹੜੀ ਸਖਤੀ ਆ ਉਹ ਘਟਾ ਦਿੱਤੀ ਆ? ਤਾਂ ਇੱਕ ਵਾਰ ਫਿਰ ਤੋਂ ਦੱਸ ਦਈਏ, ਕਲਰਾ ਮਹੱਲੇ ਵਿਖੇ ਕੈਸ ਆਪਰੇਸ਼ਨ ਸਰਚ ਅਭਿਆਨ ਚਲਾਇਆ ਗਿਆ। ਜਿਹੜੇ ਨਸ਼ੇ ਦੇ ਤਸਕਰ ਨੇ, ਸੌਦਾਗਰ ਨੇ, ਜਿਹੜੇ ਇਸ ਮਾੜੇ ਕੰਮ 'ਚ ਲਿਪਤ ਨੇ, ਉਹਨਾਂ ਦੇ ਘਰਾਂ ਦੀ ਚੈਕਿੰਗ ਕੀਤੀ ਗਈ ਹੈ। ਇੱਥੇ ਮਾਣਯੋਗ ਐਸਐਸਪੀ ਸਾਹਿਬ ਵੀ ਪਹੁੰਚੇ ਨੇ, sp sarabjit bahia ਪਹੁੰਚੇ ਨੇ, ਡੀਐਸਪੀ ਰਾਜਕੁਮਾਰ, ਐਸਐਚਓ ਅਵਤਾਰ ਸਿੰਘ ਔਰ ਘਰਾਂ ਦੇ ਅੰਦਰ ਸਰਚ ਅਭਿਆਨ ਚੱਲ ਰਿਹਾ। ਬੰਦੇ ਜਿਹੜੇ ਆ ਉਹਨਾਂ ਨੂੰ ਡਿਟੇਨਡ ਵੀ ਕੀਤਾ ਗਿਆ, ਰਾਉਂਡ ਅਪ ਵੀ ਕੀਤਾ ਗਿਆ। ਔਰ ਵਧੇਰੀ ਜਾਣਕਾਰੀ ਜਿਹੜੀ ਆ ਅੱਜ ਦੇ ਮਾਮਲੇ ਵਿੱਚ ਅਸੀਂ sp sarabjit Singh bahia ਉਹਨਾਂ ਤੋਂ ਲੈਂਦੇ ਹਾਂ ਕਿ ਇਹ ਕੈਸ ਆਪਰੇਸ਼ਨ ਕੀ ਸਪੌਂਟੇਨੀਅਸਲੀ ਕੀਤਾ ਗਿਆ, ਕਿ ਕੋਈ ਇੰਟੈਲੀਜੈਂਸ ਇਨਪੁਟ ਸੀਗੀ ਜਾਂ ਕਿ ਪ੍ਰੀ ਪਲਾਨਡ ਸੀਗਾ, ਕਿਵੇਂ ਕੈਸ ਆਪਰੇਸ਼ਨ ਅੱਜ ਜਿਹੜਾ ਤਿਆਰ ਕੀਤਾ ਗਿਆ ਔਰ ਉਹਨੂੰ ਇੰਪਲੀਮੈਂਟ ਕੀਤਾ ਗਿਆ, ਪੂਰੀ ਜਾਣਕਾਰੀ sp sarabjit Singh bahia ਉਹਨਾਂ ਤੋਂ ਲੈਂਦੇ ਹਾਂ। ਜੇ ਸਰਚ ਆਪਰੇਸ਼ਨ ਚੱਲਿਆ ਜੀ, ਇਹ ਕੋਈ ਇੰਟੈਲੀਜੈਂਸ ਇਨਪੁਟ ਸੀ ਕਿ ਰੂਟੀਨ 'ਚ ਸੀਗਾ ਜੀ?
ਨਹੀਂ, ਸਾਡੇ ਕਾਸੋ ਆਪਰੇਸ਼ਨ ਮਾਨਯੋਗ ਡੀਜੀ ਸਾਹਿਬ ਔਰ ਉਹਨਾਂ ਵੱਲੋਂ ਸਾਰੇ ਪੰਜਾਬ ਵਿੱਚ ਹੈਗਾ ਇਹ ਔਰ ਡਿਸਟ੍ਰਿਕਟ ਨਵਾਂ ਐਸਬੀਐਸ ਨਗਰ ਦੇ ਵਿੱਚ ਟੋਟਲ 12 ਜਗ੍ਹਾ ਸਾਡਾ ਇਹ ਕਾਸੋ ਆਪਰੇਸ਼ਨ ਚੱਲ ਰਿਹਾ।
ਜੀ। ਜੀ sir.
Banga sub division, Nawanshahr and Balachaur.
ਜੀ।
ਔਰ ਉਹਦੇ ਵਿੱਚ ਐਸਐਸਪੀ ਸਰ ਹੁਣੇ ਇੱਥੋਂ ਮੂਵ ਹੋਏ ਹੈਗੇ ਆ।
ਜੀ।
ਤੇ ਅਸੀਂ ਕੁਝ ਬੰਦੇ ਜਿਹੜੇ ਹੁਣ ਐਜ਼ ਪ੍ਰੈਜ਼ੈਂਟ ਕੁਝ ਡਿਟੇਨ ਜ਼ਰੂਰ ਕੀਤੇ ਹੈਗੇ ਆ ਔਰ ਫਰਦਰ ਜਿਹੜੀ ਸਾਡੀ ਹਾਲੇ ਜਿਹੜੀ ਆ ਸਰਚ ਹਾਲੇ ਚੱਲ ਰਹੀ ਹੈਗੀ ਆ।
ਜੀ ਸਰ, ਕੋਈ ਨਸ਼ੀਲਾ ਪਦਾਰਥ ਵੀ ਬਰਾਮਦ ਹੋਇਆ ਜੀ ਅੱਜ?
ਨਹੀਂ, ਹਾਲੇ ਚੱਲ ਰਹੀ ਆ ਸਰਚ, ਹਾਲੇ ਚੱਲ ਰਹੀ ਆ। ਬੰਗੇ ਵੀ ਚੱਲ ਰਹੀ ਆ, ਜਿਹੜੇ ਪਿੰਡ ਵੱਖ-ਵੱਖ ਹੈਗੇ, ਲਖਪੁਰ ਹੈ, ਲੰਗੇਰੀ ਹੈਗਾ ਆ, ਆਪਣੇ ਥਾਂਦੀਆਂ ਹੈਗਾ, ਇਸ ਤਰ੍ਹਾਂ ਇੱਥੇ ਜੱਬੋਵਾਲ ਹੈਗਾ, ਆਪਣਾ ਇਹ kalra mohalla ਹੈਗਾ। ਟੋਟਲ ਹੈਗੇ 12 ਸਪੌਟ ਹੈਗੇ ਆਪਣੇ ਡਿਸਟ੍ਰਿਕਟ ਦੇ ਵਿੱਚ। ਉਹਦੇ 'ਚ 7 ਦੇ ਕਰੀਬ ਡੀਐਸਪੀਜ਼ ਔਰ 15 ਦੇ ਕਰੀਬ ਇੰਸਪੈਕਟਰ ਔਰ ਅਪਰੋਕਸੀਮੇਟਲੀ 150 ਤੋਂ 200 ਮੁਲਾਜ਼ਮ ਸਾਡਾ ਵਰਕ ਕਰ ਰਿਹਾ ਹੈਗਾ। ਔਰ ਮਾਰਚ ਤੋਂ ਲੈ ਕੇ ਜੇ ਕਹੀਏ ਆਪਾਂ ਹੁਣ ਤੱਕ 700 ਦੇ ਕਰੀਬ FIR ਅਸੀਂ ਦਿੱਤੀਆਂ, ਜਿਹਦੇ 'ਚ 800 ਪਲੱਸ ਬੰਦੇ ਅਸੀਂ ਰਾਊਂਡ ਅਪ ਕੀਤੇ ਹੈਗੇ। ਉਹਦੇ ਵਿੱਚ ਡੀ ਐਡਿਕਸ਼ਨ ਸੈਂਟਰ ਵੀ ਭੇਜੇ ਹੈਗੇ ਆ ਔਰ ਸਾਡੀ ਕੋਸ਼ਿਸ਼ ਹੈਗੀ ਜਿਹੜਾ ਬੱਚਾ ਨਸ਼ਾ ਕਰਦਾ ਉਹ ਨਸ਼ਿਆਂ ਤੋਂ ਦੂਰ ਹੋਵੇ ਔਰ ਸਾਡੇ ਕੋਲ ਆਵੇ, ਚਾਹੇ ਹਸਪੀਟਲ ਜਾਵੇ, ਔਰ ਉਹਨੂੰ ਆਪਾਂ ਮੇਨ ਸਟਰੀਮ ਲਾਈਨ ਦੇ ਵਿੱਚ ਲੈ ਕੇ ਆਉਣਾ। ਸਾਡੀ ਮੇਨ ਕੋਸ਼ਿਸ਼ ਇਹ ਹੈਗੀ ਹੈ।
ਸਰ, ਪਿਛਲੇ ਲੰਬੇ ਸਮੇਂ ਤੋਂ ਅਸੀਂ ਦੇਖ ਪਾ ਰਹੇ ਹਾਂ ਕਿ ਕਲਰਾ ਮਹੱਲੇ ਵੀ ਤੁਸੀਂ ਆਉਂਦੇ ਹੋ, ਪੁਲਿਸ ਪ੍ਰਸ਼ਾਸਨ ਪਹੁੰਚਦਾ ਹੈ, police ਦੇ ਐਫਰਟਸ ਹਮੇਸ਼ਾ ਰਹਿੰਦੇ ਆ, ਪਰ ਕੁਝ ਜਿਹੜੇ ਨਸ਼ੇ ਦੇ ਸੌਦਾਗਰ, ਇਹਨਾਂ ਦੀ ਤਬੀਅਤ ਨਹੀਂ ਬਦਲਦੀ ਪਈ। ਉਹਦੇ ਲਈ ਕੋਈ ਕਾਉਂਸਲਿੰਗ ਵੀ ਕੀਤੀ ਜਾਵੇਗੀ?
ਦੇਖੋ, ਜੋ ਸਰਕਾਰ ਦਾ ਇਸ ਟਾਈਮ ਸਾਡਾ ਪੂਰਾ ਕਹਿ ਲਓ ਵੀ ਸਿਵਲ ਪ੍ਰਸ਼ਾਸਨ, DC ਸਾਹਿਬ ਵੱਲੋਂ ਵੀ, ਸਾਡੇ ਵੱਲੋਂ ਵੀ ਅਵੇਅਰਨੈਸ ਕੈਂਪ ਲਾਏ ਜਾਂਦੇ ਆ ਔਰ ਸਾਡੀ ਤੁਹਾਡੇ ਥਰੂ ਵੀ ਇਹੀ ਬੇਨਤੀ ਹੈਗੀ ਆ ਵੀ ਜਿਹੜੇ ਇਹ ਬੰਦੇ ਨਸ਼ੇ ਦਾ ਹੈਗਾ ਵੀ ਜੋ ਹੋ ਗਿਆ ਹੋ ਗਿਆ ਆ, ਹੁਣ ਉਹਨਾਂ ਨੂੰ ਸਖਤ ਹਦਾਇਤ ਹੈਗੀ ਆ ਵੀ ਇਹ ਕੰਮ ਛੱਡ ਦਿਓ ਔਰ ਮੇਨ ਆਪਣੇ ਮਿਹਨਤ ਵਾਲੇ ਪਾਸੇ ਆ ਜਾਓ। ਇਹ ਕਿਸੇ ਵੀ ਹਾਲਤ ਵਿੱਚ ਇਹ ਨਹੀਂ ਹੈਗਾ ਵੀ ਮਹੀਨਾ ਹੋ ਗਿਆ ਵੀ ਹੁਣ ਹਟ ਜਾਣਾ, ਇਹ ਕੰਟੀਨਿਊਸ ਚੱਲੂਗਾ ਔਰ ਜਿੰਨਾ ਚਿਰ ਉਹ ਤੌਬਾ ਨਹੀਂ ਕਰਦੇ, ਅਸੀਂ ਨਹੀਂ ਹਟਾਂਗੇ।
ਜੀ, ਤੇ ਸਰ, ਜਿਹੜੇ ਸੌਦਾਗਰ ਨੇ ਜੀ, ਇਹਨਾਂ ਤੇ ਹੁਣ ਜਦੋਂ ਜਦੋਂ ਨਹੀਂ ਹਟਦੇ, ਜਦੋਂ ਬਾਰ-ਬਾਰ ਲੋਕਾਂ ਨੂੰ ਗੁੰਮਰਾਹ ਕਰਦੇ ਆ ਤੇ ਕੈਸ ਆਪਰੇਸ਼ਨ ਹੁੰਦੇ ਆ, ਆਪਾਂ ਸਮਝੀਏ ਇਹਦੇ ਨਾਲ ਸਪਲਾਈ ਚੇਨ ਵੀ ਟੁੱਟਦੀ ਹੈ ਜੀ?
ਬਿਲਕੁਲ ਜੀ, ਉਹਦੇ ਨਾਲ ਦੇਖੋ ਨਾ, ਜਦੋਂ ਡਿਸਟਰਬ ਤਾਂ ਜਦੋਂ ਅਸੀਂ ਕਾਸੋ ਤੇ ਆਉਂਦੇ ਆ, ਇਹ ਆਪਣੇ ਤਰੀਕੇ ਇਹਨਾਂ ਨੇ ਬਦਲੇ ਹੈਗੇ ਆ, ਜਿਹੜੀ ਕਿ ਉੱਤੇ ਵੀ ਸਾਡਾ ਵਰਕ ਚੱਲ ਰਿਹਾ ਹੈਗਾ। ਡਿਫਰੈਂਟ ਡਿਫਰੈਂਟ ਇਹ ਨਹੀਂ ਜੋ ਪਹਿਲਾਂ ਤਰੀਕੇ ਸੀ ਉਹਨਾਂ ਨੂੰ ਚੇਂਜ ਕੀਤਾ ਹੈਗਾ ਆ। ਸਾਡਾ ਉਹਦੇ ਤੇ ਵੀ ਇੰਟੈਲੀਜੈਂਸੀ ਤੌਰ ਤੇ ਵੀ ਸਾਡਾ ਕੰਮ ਚੱਲਦਾ ਰਹਿੰਦਾ ਹੈਗਾ, ਪਰ ਇਹਨਾਂ ਨੂੰ ਹੁਣ ਸਮਝ ਲੈਣਾ ਚਾਹੀਦਾ, ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ ਵੀ ਹੁਣ ਇਹ ਪੰਜਾਬ ਵਿੱਚੋਂ ਖਤਮ ਕਰਨਾ ਆ ਔਰ ਸਾਰੇ ਪਬਲਿਕ ਔਰ ਸਾਰੇ ਸਾਡੇ ਪ੍ਰੈਸ ਵਾਲੇ ਵੀਰਾਂ ਦੇ ਸਹਿਯੋਗ ਦੇ ਨਾਲ ਹੀ ਇਹ ਅਸੀਂ ਕੰਮ ਨੇਪਰੇ ਚਾੜਾਂਗੇ ਔਰ ਪ੍ਰਮਾਤਮਾ ਕਰੂਗਾ ਆਉਣ ਵਾਲਾ ਸਮਾਂ ਪੰਜਾਬ ਲਈ ਬਹੁਤ ਵਧੀਆ ਹੋਊ।
ਸਰ, ਇੱਕ ਲਾਸਟ ਸਵਾਲ, ਇਹ ਸਪੌਂਟੇਨੀਅਸ ਆਪਰੇਸ਼ਨ ਸੀ ਕਿ ਪਲੈਨਡ ਸੀ? ਕਿਉਂਕਿ ਕਈ ਵੇਲੇ ਲੋਕਾਂ ਦੇ ਮਨ 'ਚ ਸ਼ੰਕਾ ਆਉਂਦੀ, ਜੇ ਪਲੈਨਡ ਹੋਵੇ ਤਾਂ ਕੋਈ ਨਾ ਕੋਈ ਇਹਨਾਂ ਨੂੰ ਇਤਲਾਹ ਕਰ ਦਿੰਦਾ ਤੇ ਸਮਾਨ ਲੁਕੋ ਦਿੰਦੇ ਆ।
ਦੇਖੋ, ਕੋਈ ਵੀ ਜਿਹੜਾ ਆਪਰੇਸ਼ਨ ਹੁੰਦਾ, ਜਦੋਂ ਇੰਨੀ ਫੋਰਸ ਆਪਾਂ ਇਕੱਠੀ ਕਰਨੀ ਆ ਜਾਂ ਕੁਝ ਕਰਨਾ ਆ, ਉਹ ਬਹੁਤ ਘੱਟ ਚਾਂਸਸ ਰਹਿ ਜਾਂਦੇ ਆ ਵੀ ਉਹ ਸੀਕ੍ਰੇਟ ਰਵੇ। ਪਰ ਫਿਰ ਵੀ ਸਾਡੀ ਅਵੇਅਰ ਇਸ ਕਾਸੋ ਆਪਰੇਸ਼ਨ ਦਾ ਮੇਨ ਜਿਹੜਾ ਸਾਡਾ ਮੋਟਿਵ ਹੈਗਾ, ਉਹਦੇ ਨਾਲ ਅਵੇਅਰਨੈਸ ਵੀ ਹੈਗੀ, ਬੰਦੇ ਤਾਂ ਹੀ ਰਾਉਂਡ ਅਪ ਕਰਨੇ ਕਰਨੇ ਹੈਗੇ ਆ। ਵੀ ਪਬਲਿਕ ਨੂੰ ਇਹ ਨਾ ਮਹਿਸੂਸ ਹੋਵੇ ਵੀ ਹੁਣ ਯਾਰ ਬੈਠ ਗਈ police ਵੀ, ਹੁਣ ਨਹੀਂ ਕੁਝ ਹੋਣਾ। ਨਹੀਂ, ਇਹ ਕੰਟੀਨਿਊਸ ਚੱਲੂਗਾ। ਔਰ ਸਾਰੇ ਮੈਂ ਫਿਰ ਦੁਬਾਰਾ ਬੇਨਤੀ ਕਰਦਾ ਤੁਹਾਡੇ ਥਰੂ ਵੀ ਜਿੰਨੇ ਵੀ ਇਹ ਸਪਲਾਇਰ ਹੈਗੇ ਆ, ਉਹਨਾਂ ਨੂੰ ਆਪਣਾ ਕੰਮ ਹੋਰ ਲੱਭ ਲੈਣਾ ਚਾਹੀਦਾ। ਇਹ ਕੰਮ ਬੰਦ ਉਹਨਾਂ ਨੂੰ ਕਰਨਾ ਪੈਣਾ ਤੇ ਕਰਨਾ ਪੈਣਾ, ਨਹੀਂ ਬਖਸ਼ੇ ਜਾਣੇ।
ਬਖਸ਼ੇ ਨਹੀਂ ਜਾਣਗੇ। ਬਹੁਤ ਸ਼ੁਕਰੀਆ।
Thank you.
ਸਾਥੀਓ, ਤਕਰੀਬਨ 1 ਘੰਟੇ ਤੋਂ ਵਧੇਰਾ ਸਮਾਂ ਹੋ ਗਿਆ ਔਰ ਹਾਲੇ ਵੀ ਤੁਸੀਂ ਦੇਖ ਪਾ ਰਹੇ ਹੋ ਕਿ ਕੈਸ ਆਪਰੇਸ਼ਨ ਚੱਲ ਰਿਹਾ। ਸੀਨੀਅਰ ਅਫਸਰ ਜਿਹੜੇ ਸਹਿਬਾਨ ਨੇ, ਉਹ ਇੱਥੇ ਮੌਜੂਦ ਆ ਔਰ ਨਾਲ ਦੀ ਨਾਲ ਸਾਨੂੰ ਇਹ ਵੀ ਗੱਲ ਪਤਾ ਲੱਗੀ ਹੈ ਕਿ ਤਕਰੀਬਨ ਸ਼ਹਿਰ ਦੇ ਅੰਦਰ 12 ਥਾਵਾਂ ਦੇ ਉੱਤੇ ਜਿਹੜਾ ਕੈਸ ਆਪਰੇਸ਼ਨ ਚਲਾਇਆ ਜਾਣਾ, ਜ਼ਿਲ੍ਹੇ ਦੇ ਅੰਦਰ 12 ਥਾਵਾਂ ਦੇ ਉੱਤੇ ਕੈਸ ਆਪਰੇਸ਼ਨ ਚਲਾਇਆ ਜਾਣਾ ਔਰ ਇਹ ਜਿਹੜਾ ਇੱਕ ਮੈਸੇਜ ਆ, ਸਟ੍ਰੇਟ ਮੈਸੇਜ ਆ ਜਿਹੜੇ ਨਸ਼ੇ ਦੇ ਤਸਕਰ ਆ ਕਿ ਭਾਈ ਹੁਣ ਤੌਬਾ ਕਰੋ, ਇਹ ਕੰਮ ਛੱਡੋ, ਕਿਉਂਕਿ ਪੁਲਿਸ ਨੇ ਤੁਹਾਨੂੰ ਆਪਣੀ ਹਿੱਟ ਲਿਸਟ ਤੇ ਰੱਖਿਆ ਹੋਇਆ। ਜੇਕਰ ਤੁਸੀਂ ਬਾਜ ਨਹੀਂ ਆਉਂਦੇ, ਤੁਸੀਂ ਲੋਕਾਂ ਦੇ ਜਿਹੜੇ ਜਵਾਕ ਹੈ ਉਹਨਾਂ ਨੂੰ ਮਾੜੇ ਰਾਹ ਤੇ ਪਾਉਂਦੇ ਹੋ, ਤਾਂ ਤੁਸੀਂ ਬਖਸ਼ੇ ਨਹੀਂ ਜਾਓਗੇ। ਤੁਸੀਂ ਚੰਗਾ ਹੋਵੇਗਾ ਜੇ ਮਾੜੇ ਕੰਮ ਛੱਡ ਕੇ ਚੰਗੇ ਕੰਮ ਕਰੋ, ਦਸਾਂ ਨੋਹਾਂ ਦੀ ਕਿਰਤ ਕਰੋ। ਜੇ ਤੁਸੀਂ ਇਹ ਕੰਮ ਕਰੋਗੇ ਤਾਂ ਤੁਹਾਡੇ ਘਰਾਂ ਦੇ ਉੱਤੇ ਬਲਡੋਜ਼ਰ ਵੀ ਚੱਲੇਗਾ, ਤੁਹਾਡੀ ਬਾਰ-ਬਾਰ ਚੈਕਿੰਗ ਵੀ ਹੋਵੇਗੀ, ਤੁਹਾਨੂੰ ਬਖਸ਼ਿਆ ਨਹੀਂ ਜਾਵੇਗਾ, ਤੁਹਾਨੂੰ ਸਲਾਖਾਂ ਦੇ ਪਿੱਛੇ ਵੀ ਸਿੱਟਿਆ ਜਾਵੇਗਾ। ਤਾਂ ਇਹ ਮੈਸੇਜ ਬਹੁਤ ਕਲੀਅਰ ਹੈ ਜੋ sp sarabjit Singh bahia ਉਹਨਾਂ ਨੇ ਸਾਡੇ ਨਾਲ ਗੱਲਬਾਤ ਕਰਦੇ ਹੋਏ ਦਿੱਤਾ ਤੇ ਉਹਨਾਂ ਨੇ ਸਾਫ਼ ਤੇ ਸਪਸ਼ਟ ਕਿਹਾ ਕਿ ਜਿਹੜੇ ਮਾੜੇ ਅਨਸਰ ਨੇ, ਜਿਹੜੇ ਮਾੜੇ ਕੰਮਾਂ 'ਚ ਲਿਪਤ ਨੇ, ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ। ਪੁਲਿਸ ਬਿਲਕੁਲ ਵੀ ਜਿਹੜੀ ਹੈ ਉਹ ਨਰਮੀ ਦੇ ਮੂਡ ਵਿੱਚ ਨਹੀਂ ਹੈ, ਪੁਲਿਸ ਸਖਤੀ ਦੇ ਮੂਡ ਵਿੱਚ ਹੈ। ਡੀਐਸਪੀ ਰਾਜਕੁਮਾਰ ਹੱਲੇ ਵੀ ਇੱਥੇ ਮੌਜੂਦ ਨੇ, ਐਸਐਚਓ ਅਵਤਾਰ ਉਹਨਾਂ ਨੂੰ ਇੰਸਟਰਕਸ਼ਨ ਜਿਹੜੀਆਂ ਮਿਲ ਰਹੀਆਂ ਨੇ। ਤੁਸੀਂ ਦੇਖੋ ਕਿ ਹੱਲੇ ਵੀ ਵੱਡੀ ਗਿਣਤੀ ਦੇ ਵਿੱਚ ਪੁਲਿਸ ਮੁਲਾਜ਼ਮ ਇੱਥੇ ਮੌਜੂਦ ਨੇ, ਸੀਨੀਅਰ ਅਫਸਰ ਵੀ ਇੱਥੇ ਮੌਜੂਦ ਨੇ ਔਰ ਸਿੱਧਾ ਮੈਸੇਜ ਹੈ ਕਿ ਜਿਹੜੇ ਮਾੜੇ ਅਨਸਰ ਨੇ ਉਹਨਾਂ ਨੂੰ ਨਹੀਂ ਛੱਡਿਆ ਜਾਵੇਗਾ, ਨਕੇਲ ਪਾਈ ਜਾਵੇਗੀ। ਔਰ ਨਾਲ ਦੀ ਨਾਲ ਜਿਹੜੀ ਇਹ ਚੇਨ ਆ, ਵੱਡੀ ਗੱਲ ਇਹ ਹੈ ਕਿ ਜਿਹੜੇ ਸਪਲਾਇਰ ਨੇ ਉਹਨਾਂ ਦੀ ਚੇਨ ਨੂੰ ਡਿਸਮੈਂਟਲ ਕਿਵੇਂ ਕਰਨਾ, ਚੇਨ ਨੂੰ ਕਿਵੇਂ ਤੋੜਨਾ, ਤਾਂ ਚੇਨ ਨੂੰ ਤੋੜਨ ਦੇ ਉਪਰਾਲੇ ਨੇ। ਔਰ ਇਹਦੇ ਨਾਲ ਜਿਹੜਾ ਮੈਸੇਜ ਆਮ ਜਨਤਾ ਵਿੱਚ ਵੀ ਜਾਂਦਾ ਹੈ ਕਿ ਭਾਈ ਹੁਣ ਇਸ ਏਰੀਏ 'ਚ ਨਾ ਆਈਓ, ਜੇ ਕੋਈ ਨਸ਼ਾ ਨੁਸ਼ਾ ਲੈਣ ਵੀ ਆਉਂਦਾ, ਰੰਗ ਬਰੰਗੇ ਲੋਕ ਆਉਂਦੇ ਵੀ ਆ, ਤਾਂ ਇਸ ਏਰੀਏ ਵਿੱਚ ਪੁਲਿਸ ਦੀ ਸਖਤ ਨਿਗਰਾਨੀ ਰਹੇਗੀ। ਔਰ ਕੀ ਪਤਾ ਕਿਹੜੇ ਵੇਲੇ ਫਿਰ ਚੈਕਿੰਗ ਸ਼ੁਰੂ ਹੋ ਜਾਣੀ ਹੈ, ਕਿਉਂਕਿ ਕਈ ਵੇਲੇ ਕੰਮ ਸਪੌਂਟੇਨੀਅਸ ਹੋ ਜਾਂਦੇ, ਕਈ ਵੇਲੇ ਪ੍ਰੀ ਪਲਾਨ ਵੀ ਹੁੰਦੇ ਆ। ਤਾਂ ਵੱਡੀ ਜਿਹੜੀ ਗੱਲ ਹੈ ਉਹ ਇਹੀ ਹੈ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਨਾ, ਤਾਂ ਹੀ ਪੰਜਾਬ ਜਿਹੜਾ ਮੁੜ ਕੇ ਪੈਰਾਂ ਤੇ ਆਵੇਗਾ ਤੇ ਜਿਹੜਾ ਸਾਡਾ ਰੰਗਲਾ ਪੰਜਾਬ ਹੈ ਉਹ ਰੰਗਲਾ ਪੰਜਾਬ ਬਣੇਗਾ। ਬਹੁਤ ਬਹੁਤ ਸ਼ੁਕਰੀਆ।